3 ਸਾਲਾਂ 'ਚ ਦੂਜਾ ਵੱਡਾ ਸ਼ਰਾਬ ਕਾਂਡ, ਮੁੜ ਜ਼ਹਿਰੀਲੇ ਜਾਮ ਨੇ ਲਈ ਜਾਨ।
ਸ਼ਰਾਬ ਲੈ ਕੇ ਬਹਿ ਗਈ ਜਿਹੜੀ ਔਂਤਰਿਆਂ ਨੇ ਪਾਈ, ਇਹਨਾਂ ਦੇ ਵੀ ਘਰ ਉੱਜੜ ਜਾਣ।
ਚੰਗਾ ਭਲਾ ਬਾਹਰੋਂ ਆਇਆ ਵਾ ਤੇ ਪੈ ਗਿਆ ਲੰਮੇ, ਮੁੜ ਕੇ ਪਤਾ ਨਹੀਂ ਉਹਨੂੰ ਕੀ ਹੋਇਆ ਤੇ ਕੀ ਨਹੀਂ।
ਪੰਜਾਬ 'ਚ ਇੱਕ ਵਾਰ ਮੁੜ ਤੋਂ ਜ਼ਹਿਰੀਲੀ ਸ਼ਰਾਬ ਨੇ ਕਈ ਘਰਾਂ 'ਚ ਸੱਥਰ ਵਿਛਾ ਦਿੱਤੇ ਨੇ। ਇੱਕ ਵਾਰ ਮੁੜ ਤੋਂ ਜ਼ਹਿਰੀਲੇ ਜਾਮ ਨੇ ਕਈਆਂ ਦੀ ਜਾਨ ਲੈ ਲਈ ਤੇ ਇਹ ਸ਼ਰਾਬ ਕਾਂਡ ਇੱਕ ਵਾਰ ਮੁੜ ਤੋਂ aam aadmi party ਦੇ ਕਾਰਜਕਾਲ 'ਚ ਹੀ ਹੋਇਆ। ਪਹਿਲਾਂ ਸੀਐਮ ਸਾਹਿਬ ਦੇ ਆਪਣੇ ਸੰਗਰੂਰ 'ਚ ਹੋਇਆ ਸੀ ਤੇ ਇਸ ਵਾਰ ਅੰਮ੍ਰਿਤਸਰ ਦੇ ਮਜੀਠਾ ਬਲਾਕ ਦੇ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਕਹਿਰ ਵੇਖਣ ਨੂੰ ਮਿਲਿਆ। ਜੀ ਹਾਂ, ਪਿਛਲੇ 3 ਸਾਲਾਂ 'ਚ ਯਾਨੀ ਕਿ aam aadmi party ਦੇ ਕਾਰਜਕਾਲ 'ਚ ਇਹ ਦੂਜਾ ਵੱਡਾ ਸ਼ਰਾਬ ਕਾਂਡ ਹੈ। ਇਸ ਜ਼ਹਿਰੀਲੇ ਜਾਮ ਨੇ ਮਜੀਠਾ ਦੇ ਮਰੜੀ ਕਲਾਂ, ਪਿੰਡ ਭੰਗਾਲੀ ਕਲਾਂ ਤੇ ਥਰੀਏਵਾਲ 'ਚ ਹਾਹਾਕਾਰ ਮਚਾ ਦਿੱਤੀ। ਹੁਣ ਤੱਕ ਇਸ ਜ਼ਹਿਰੀਲੀ ਸ਼ਰਾਬ ਦੇ ਚਲਦਿਆਂ 21 ਲੋਕਾਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, 21 ਲੋਕਾਂ ਦੀ, ਤੇ ਹਾਲੇ ਵੀ ਕਈ ਹਸਪਤਾਲ 'ਚ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਹੇ ਹਨ।
ਸਰ, ਕੰਮ ਤੋਂ ਆਇਆ ਮੈਂ ਤੇ ਮੁੰਡੇ ਨੂੰ ਮੈਂ ਆਖਿਆ ਦਾਰੂ ਪੀਣੇ, ਦਾਰੂ ਲੈ ਕੇ ਆਇਆ ਮੁੰਡਾ ਦੇਸੀ, ਵਿੱਚ ਨਕੋਲ ਰਲਾਈ ਸੀ, ਪੀਤੀ ਹੈ ਤਾਂ ਸਭ ਤੇ ਉਲਟੀ ਆਈ ਹੈ, ਜਲਨ ਹੋਣ ਦੀ ਪੇਟ 'ਚ, ਬਾਅਦ 'ਚੋਂ ਸਰੀਰ ਢਿੱਲਾ ਪੈ ਗਿਆ।
ਅੱਛਾ, ਤੁਸੀਂ ਉਸੇ ਵੇਲੇ ਆ ਗਏ ਹਸਪਤਾਲ?
ਹਾਂਜੀ, ਨਹੀਂ, ਕੰਮ ਤੇ ਗਿਆ ਸੀ।
ਕੀ ਕਰਦੇ ਕੀ ਹੋ?
ਕੰਮ ਤੇ ਦਿਹਾੜੀ ਦੱਪਾ।
ਕਿੰਨੇ ਜਣੇ ਸੀ ਜਿਨ੍ਹਾਂ ਨੇ ਸ਼ਰਾਬ ਪੀਤੀ?
ਆਪਾਂ ਹੈਗੇ ਚਾਰ ਪੰਜ ਜਣੇ, ਚਾਰ ਪੰਜ, ਦੋ ਜਣੇ ਅਲੱਗ ਪੀਤੀ, ਬਾਕੀ ਵੱਖਰੇ ਸੀ।
ਅੱਛਾ, ਕਿੰਨਾ ਨਾਲ ਪੀਤੀ?
ਹਾਂਜੀ, ਥੋੜੇ ਨਹੀਂ, ਆਪਾਂ ਦੋ ਬਚੇ ਜੇ, ਬਾਕੀ ਚਾਰ ਜਣੇ ਮਰ ਗਏ।
ਕਿਹੜੇ ਪਿੰਡ ਦੇ?
ਭੰਗਾਲੀ।
ਸਾਡੇ ਪਿੰਡ ਜੀ ਜ਼ਹਿਰੀਲੀ ਸ਼ਰਾਬ ਵਿਕਣ ਕਰਕੇ ਇਸ ਤਰ੍ਹਾਂ ਕੁਝ ਹਾਦਸਾ ਹੋਇਆ ਜੀ। ਇਹ ਬਹੁਤ ਹੀ ਮਾੜੀ ਘਟਨਾ ਹੋਈ ਹੈ ਜੀ। ਮਤਲਬ ਕਿ ਬਹੁਤ ਗਰੀਬ ਘਰਾਂ ਦੇ ਬੱਚੇ ਜਿਨ੍ਹਾਂ ਦੀ ਡੈਥ ਹੋਈ ਹੈ ਜੀ। ਸਾਰੇ ਜਿੰਨੇ ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਸੀ ਜਿੰਨੇ ਹੈਗੇ ਜੀ।
ਜ਼ਹਿਰੀਲੇ ਜਾਮ ਕਾਰਨ ਜਾਨਾਂ ਗਵਾਉਣ ਵਾਲੇ ਜ਼ਿਆਦਾਤਰ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਸੀ, ਮਿਹਨਤ ਮਜ਼ਦੂਰੀ ਕਰਦੇ ਸੀ। ਪੀੜਤ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰਾਂ ਦਾ ਸਾਫ਼ ਕਹਿਣਾ ਹੈ ਕਿ ਇਲਾਕੇ 'ਚ ਨਸ਼ਾ ਤੇ ਇਹ ਜ਼ਹਿਰੀਲੀ ਸ਼ਰਾਬ ਸ਼ਰੇਆਮ ਵਿਕਦੀ ਹੈ। ਉਹਨਾਂ ਦੇ ਇਲਾਕੇ 'ਚ ਜ਼ਹਿਰੀਲੀ ਸ਼ਰਾਬ ਦਾ ਧੰਦਾ ਸ਼ਰੇਆਮ ਚੱਲਦਾ ਹੈ, ਜਿਸ ਨੇ ਉਹਨਾਂ ਦੇ ਪਰਿਵਾਰ ਉਜਾੜ ਕੇ ਰੱਖ ਦਿੱਤੇ, ਉਹਨਾਂ ਦੇ ਘਰਾਂ 'ਚ ਸੱਥਰ ਵਿਛਾ ਕੇ ਰੱਖ ਦਿੱਤੇ।
ਦਾਰੂ ਜਿਹੜੀ ਆ
ਚੰਗਾ ਭਲਾ ਬਾਹਰੋਂ ਆਇਆ ਵਾ ਤੇ ਪੈ ਗਿਆ ਲੰਮੇ, ਮੁੜ ਕੇ ਪਤਾ ਨਹੀਂ ਉਹਨੂੰ ਕੀ ਹੋਇਆ ਤੇ ਕੀ ਨਹੀਂ। ਹਾਂਜੀ, ਉਲਟੀਆਂ ਆ ਗਈਆਂ। ਹਾਂਜੀ, ਤੇ ਲੱਤ ਪੈਰ ਜਿਹੜੇ ਠੰਡੇ ਹੋ ਗਏ, ਸਰੀਰ ਸਾਰਾ ਠੰਡਾ ਹੋ ਗਿਆ।
ਬਹੁਤ ਜ਼ਿਆਦਾ ਨਸ਼ੇ, ਬਹੁਤ ਇੱਥੇ ਗੰਦਗੀ ਫੈਲੀ ਪਈ ਆ ਸਾਡੇ ਪਿੰਡ 'ਚ ਤੇ ਬਹੁਤ ਨਸ਼ਿਆਂ ਦਾ ਬਰਬਾਦੀ ਹੋਣ ਦੀ ਆ। ਇੱਕ ਤੇ ਟੀਕੇ ਲਾਉਣੋਂ ਜਿਹੜੇ ਇਹ ਵੀ ਬੰਦ ਕਰਾਏ ਜਾਣ, ਇਹ ਵੀ ਬੜਾ ਹੋਈ ਤਬਾਹੀ ਹੋਈ। ਸ਼ਰਾਬ ਵੀ ਇੱਥੇ ਸ਼ਰੇਆਮ ਹੀ ਵਿਕਦੀ, ਸਭ ਕੁਝ ਇੱਥੇ ਸ਼ਰੇਆਮ ਹੀ ਚੱਲਦਾ ਵਾ।
ਭੱਠੇ ਦਾ ਹੀ ਕਰਦੇ ਸੀ ਕੰਮ, ਮਿਹਨਤ ਰਾਤ ਨੂੰ ਲਿਆਉਂਦੇ ਸੀ, ਸਰ ਜਾਂਦਾ ਸੀ, ਸਰ ਜਾਂਦਾ ਸੀ। ਸਾਨੂੰ ਸ਼ਰਾਬ ਲੈ ਕੇ ਬਹਿ ਗਈ ਜਿਹੜੀ ਔਂਤਰਿਆਂ ਨੇ ਪਾਈ, ਇਹਨਾਂ ਦੇ ਵੀ ਘਰ ਉੱਜੜ ਜਾਣ।
ਕੱਲ ਹੋਇਆ ਕੀ ਸੀ?
ਕੱਲ ਇਦਾਂ ਹੀ ਪੀਤੀ ਸ਼ਰਾਬ, ਉਦਾਂ ਹੀ ਲੈਣਤਾ ਸੀ, ਉਦਾਂ ਹੀ ਲੈ ਕੇ ਨੀਲਾ ਪੀਲਾ ਹੋ ਗਿਆ।
ਨਹੀਂ, ਪੈਕਟ ਨਹੀਂ, ਉਹ ਪਿੱਛੋਂ ਹੀ ਪੀ ਕੇ ਆਇਆ ਸੀ, ਉਦੋਂ ਹੀ ਨੀਲਾ ਪੀਲਾ ਹੋ ਗਿਆ ਸੀ, ਚਾਟੀ ਅਚਾਨਕ ਹੀ ਮੌਤ ਹੋ ਗਈ ਉਹਦੀ। ਸਾਡਾ ਘਰ ਉੱਜੜ ਗਿਆ। ਇਹੋ ਜਿਹਿਆਂ ਦਾ ਬੇੜਾ ਗਰਕ ਹੋਣਾ ਚਾਹੀਦਾ ਵਾ, ਬਿਲਕੁਲ ਇਨਸਾਫ ਮਿਲਣਾ ਚਾਹੀਦਾ ਇਹੋ ਜਿਹਿਆਂ ਨੂੰ, ਬਿਲਕੁਲ ਇਹਨੂੰ ਸਜ਼ਾ ਦੇਣੀ ਚਾਹੀਦੀ ਆ।
ਇਹਨਾਂ ਨੂੰ ਸਜ਼ਾ ਬਹੁਤ ਜ਼ਿਆਦਾ ਚਾਹੀਦੀ ਹੈ, ਜਿੰਨਾ ਕੋ ਪੀ ਪੀ ਕੇ ਤੇ ਸਾਡੇ ਘਰ ਬਰਬਾਦ ਕਰਤਾ। ਬਹੁਤ ਸਾਡਾ ਨੁਕਸਾਨ ਹੋਇਆ, ਸਾਡਾ ਘਰ ਉੱਜੜ ਗਿਆ। ਛੋਟੇ ਛੋਟੇ ਬੱਚੇ ਨੇ ਸਾਡੇ, ਚਾਰ ਤਿੰਨ ਬੇਟੀਆਂ, ਇੱਕ ਬੇਟਾ ਵਾ। ਸਰਕਾਰ ਇਹਨਾਂ ਬੱਚਿਆਂ ਦਾ ਸੋਚੇ, ਇਹਦਾ ਸੋਚੇ, ਉਹਦੀ ਪਤਨੀ ਦਾ ਸੋਚੇ।
ਜ਼ਹਿਰੀਲੀ ਸ਼ਰਾਬ ਕਾਰਨ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਸੀ ਤੇ ਪੂਰੇ ਪ੍ਰਸ਼ਾਸਨ 'ਚ ਹਾਹਾਕਾਰ ਮਚ ਗਿਆ ਸੀ। ਪੁਲਿਸ ਦੇ ਸੀਨੀਅਰ ਅਧਿਕਾਰੀ ਅਤੇ ਅੰਮ੍ਰਿਤਸਰ ਦੇ ਡੀਸੀ ਵੀ ਮੌਕੇ ਤੇ ਪਹੁੰਚੇ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਪਿੰਡਾਂ ਦੀਆਂ ਪੰਚਾਇਤਾਂ ਅਤੇ ਮੋਹਤਬਰਾਂ ਦੇ ਨਾਲ ਮਿਲ ਕੇ ਪਿੰਡਾਂ ਦੇ ਸ਼ਰਾਬ ਪੀਣ ਦੇ ਆਦੀ ਲੋਕਾਂ ਦਾ ਪਤਾ ਲਾਉਣ ਦੀ ਕਵਾਇਦ ਸ਼ੁਰੂ ਕੀਤੀ, ਤਾਂ ਜੋ ਜੇਕਰ ਉਹਨਾਂ 'ਚੋਂ ਵੀ ਕਿਸੇ ਦੀ ਸਿਹਤ ਵਿਗੜੀ ਹੈ, ਉਹਨਾਂ ਨੇ ਵੀ ਇਹ ਜ਼ਹਿਰੀਲੀ ਸ਼ਰਾਬ ਪੀਤੀ ਹੈ, ਤਾਂ ਉਹਨਾਂ ਨੂੰ ਤੁਰੰਤ ਨੇੜਲੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਜਾ ਸਕੇ, ਉਹਨਾਂ ਦੀਆਂ ਜਾਨਾਂ ਨੂੰ ਬਚਾਇਆ ਜਾ ਸਕੇ।
ਤੇ ਜਦੋਂ ਸਾਨੂੰ ਇਹ ਇਨਫੋਰਮੇਸ਼ਨ ਪਹੁੰਚੀ, ਅਸੀਂ ਤੁਰੰਤ ਆਪਣੀ ਮੈਡੀਕਲ ਟੀਮਾਂ ਪਿੰਡ ਦੇ ਵਿੱਚ ਹੀ ਸਟੇਸ਼ਨ ਕਰਾ ਦਿੱਤੀਆਂ ਸੀਗੀਆਂ। ਤਾਂ ਉਸ ਕਰਕੇ ਅਸੀਂ 6 ਲੋਕਾਂ ਨੂੰ ਆਲਰੇਡੀ ਹਸਪਤਾਲ ਦੇ ਵਿੱਚ ਸ਼ਿਫਟ ਕਰ ਚੁੱਕੇ, ਜਿਹੜੇ ਸਾਨੂੰ ਲੱਗੇ ਕਿ ਇਹਨਾਂ ਦਾ ਬਚਾਅ ਹੋ ਸਕੇ, ਇਹਨਾਂ ਨੂੰ ਇਹ ਪ੍ਰੋਬਲਮ ਅੱਗੇ ਇਹਨਾਂ ਨਾਲ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ, because ਇਹਨਾਂ ਸਾਰਿਆਂ ਨੇ ਹੀ ਜਿਹੜੀ ਸਪੀਰੀਅਸ ਲਿਕਰ ਹੈ ਉਹਦਾ ਸੇਵਨ ਕੀਤਾ ਹੋਇਆ ਸੀਗਾ। ਹੁਣ ਵੀ ਸਾਡੀ ਟੀਮਸ ਜਿਹੜੀਆਂ ਨੇ ਡੋਰ ਟੂ ਡੋਰ ਜਾ ਕੇ ਪੰਜਾਂ ਪਿੰਡਾਂ ਦੇ ਵਿੱਚ ਹੁਣ ਵੀ ਅਸੀਂ ਲੋਕਾਂ ਨੂੰ ਸ਼ਿਫਟ ਕਰਾ ਰਹੇ ਹਾਂ। ਲੋਕਾਂ ਦੇ ਵਿੱਚ ਥੋੜੀ ਰੈਜ਼ਿਸਟੈਂਸ ਹੈਗੀ ਹੈ, ਕਿਉਂਕਿ ਜਿਹੜੇ ਏਸਿੰਪਟੋਮੈਟਿਕ ਲੋਕ ਨੇ ਉਹਨਾਂ ਨੂੰ ਲੱਗ ਰਿਹਾ ਕਿ ਆਪਾਂ ਨੂੰ ਨਹੀਂ ਜਾਣ ਦੀ ਲੋੜ, ਬਟ ਤੁਹਾਡੇ ਰਾਹੀਂ ਵੀ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜੇਕਰ ਕਿਸੇ ਨੇ ਵੀ ਸਪਿਊਰੀਅਸ ਲਿਕਰ ਕੰਜ਼ਿਊਮ ਕੀਤੀ ਹੈ, ਇਹ ਜਿਹੜੀ ਹੈਗੀ ਹੈ ਇੱਕ ਟੌਕਸਿਕ ਹੁੰਦੀ ਹੈ, ਇਹ ਜ਼ਹਿਰੀਲੀ ਹੁੰਦੀ ਹੈ ਤੇ ਇਹਦੇ ਜਿਹੜੇ ਸਿੰਪਟਮਸ ਨੇ ਉਹ 24 ਘੰਟੇ ਬਾਅਦ ਵੀ ਦੇਖਣ ਨੂੰ ਮਿਲ ਸਕਦੇ ਹੈ। ਇਸ ਲਈ ਮੈਂ ਹਰੇਕ ਨੂੰ ਇਹੀ, ਅਸੀਂ ਡੋਰ ਟੂ ਡੋਰ ਲੋਕਾਂ ਨੂੰ ਇਹੀ ਸਮਝਾ ਰਹੇ ਹਾਂ ਤੇ ਉਹਨਾਂ ਨੂੰ ਫੋਰਸਫੁਲੀ ਆਪਾਂ ਲੈ ਕੇ ਵੀ ਜਾ ਰਹੇ ਕਿ ਇਲਾਜ ਹੋ ਸਕੇ।
ਦੱਸਿਆ ਵੀ ਜਾ ਰਿਹਾ ਕਿ ਜਿਵੇਂ ਹੀ ਲੋਕਾਂ ਦੀ ਸਿਹਤ ਵਿਗੜਨ ਲੱਗੀ, ਮੌਤਾਂ ਹੋਣ ਲੱਗੀਆਂ, ਤਾਂ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟ ਕਰਵਾਈ ਗਈ, ਜਿਨ੍ਹਾਂ ਨੇ ਬੀਤੇ ਦਿਨ ਸ਼ਰਾਬ ਦਾ ਸੇਵਨ ਕੀਤਾ ਹੈ, ਉਹਨਾਂ ਦੀ ਜੇਕਰ ਸਿਹਤ ਖਰਾਬ ਹੈ ਤਾਂ ਉਹਨਾਂ ਨੂੰ ਇਲਾਜ ਦੇ ਲਈ ਭੇਜਿਆ ਜਾ ਸਕੇ। ਪਰ ਇੱਥੇ ਸਵਾਲ ਇਹ ਹੈ ਕਿ ਆਖਰ ਇਹਨਾਂ ਮੌਤਾਂ ਦਾ ਜ਼ਿੰਮੇਵਾਰ ਕੌਣ ਹੈ? ਕਿ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਸੀ ਪਤਾ ਕਿ ਮਜੀਠਾ 'ਚ ਮੌਤ ਵੰਡਣ ਵਾਲੀ ਸ਼ਰਾਬ ਵੇਚੀ ਜਾ ਰਹੀ ਹੈ, ਜਾਂ ਫਿਰ ਅਜਿਹੀ ਹੀ ਕਿਸੇ ਘਟਨਾ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਤੇ ਹੁਣ ਐਸਐਚਓ ਤੇ ਡੀਐਸਪੀ ਸਾਹਿਬ ਨੂੰ ਸਸਪੈਂਡ ਕਰਕੇ ਪੱਲਾ ਝਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਤੁਸੀਂ ਹੀ ਦੱਸੋ ਕਿ ਆਖਰ ਕੀ ਸਮਝੀਏ। PTC News ਦੇ ਲਈ ਮਜੀਠਾ ਤੋਂ ਮਨਿੰਦਰ ਮੋਂਗਾ ਦੇ ਨਾਲ ਸੁਨੀਲ ਦੇਵਗਨ ਦੀ ਰਿਪੋਰਟ।